ਹਾਂਜੀ ਧੁੰਨ ਸਾਹਿਬ, ਅੱਜ ਹਲਕੇ 'ਚ ਵਿਚਰਦੇ ਹੋਏ ਕਿੰਨੇ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ?
ਪਰਿਵਾਰ ਵੀਰੇ ਪ੍ਰਮਾਤਮਾ ਦੀ ਕਿਰਪਾ ਵਾ, ਹੁਣ ਤਾਂ ਟਾਈਮ ਨਹੀਂ ਲੱਗਣ ਡਿਆ, ਭੱਜ ਭੱਜ ਜਾਣ ਡਿਆ।
ਅੱਛਾ ਜੀ।
ਅੱਜ ਵੀ ਹੋਣਾ ਸੀ ਇੱਥੇ ਬਾਸਰਕੇ ਪਿੰਡ, ਸਾਡਾ ਸਵਾਮੀ ਪਰਿਵਾਰ ਆ, ਬਾਊ ਵੀਰ ਆ, ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਸ਼ਾਮਲ ਕਰਾਉਣ ਆਏ ਆ ਤੇ ਬਹੁਤ ਵੱਡਾ ਹੰਗਾਰਾ ਜਿਹੜਾ ਆਮ ਆਦਮੀ ਨੂੰ ਮਿਲ ਰਿਹਾ।
ਹਾਂਜੀ। ਜੀ। ਜੀ। ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਨਾਲ ਜੁੜ ਚੁੱਕੇ?
ਘੱਟੋ ਘੱਟ ਸੌ ਪਰਿਵਾਰ ਜੋੜਤਾ ਜੀ ਸਵੇਰ ਦਾ।
ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਅਤੇ ਇਹਨਾਂ ਦੀ ਸੋਚ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ?
ਵੀਰੇ ਸੋਚ ਜਿਹੜੀ ਹੈ, ਲੋਕ ਆਪ ਹੀ ਸਿਆਣੇ ਹੋ ਗਏ। ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ ਪਹਿਲਾਂ ਲੋਕੀ ਦੱਸੀ ਜਾਂਦੇ ਆ। ਉਹ ਲੋਕੀ ਕਹਿੰਦੇ ਯਾਰ ਬਿੱਲ ਸਾਡੇ ਮਾਫ, ਬੱਤੀ ਸਾਨੂੰ ਵਾਧੀ ਆਉਣ ਡਈ ਆ। ਆ ਬਾਸਰਕੇ ਮਹੱਲਾ ਕਹਿੰਦਾ ਖੁੱਲਾ, ਉਹ ਆਂਹਦੇ ਕਿ ਖੰਘ ਬੁਖਾਰ ਹੋਵੇ ਦਵਾਈ ਮੂੰਹ ਤੋਂ ਉੱਥੋਂ ਲੈ ਆਈਦੀ ਆ। ਉਹ ਆਪੇ ਸੁਣਾਈ ਜਾਂਦੇ, ਸਾਨੂੰ ਦੱਸਣ ਦੀ ਲੋੜ ਹੀ ਨਹੀਂ।
ਕਿਹੜੀਆਂ-ਕਿਹੜੀਆਂ ਪਾਰਟੀਆਂ ਨੂੰ ਸਰਦਾਰ ਸਰਵਨ ਸਿੰਘ ਧੁੰਨ ਅਤੇ ਉਹਨਾਂ ਦੀ ਪਾਰਟੀ ਝਟਕੇ ਦੇ ਰਹੀ ਹੈ ਜੀ ਕੁਝ ਦਿਨਾਂ ਤੋਂ?
ਮੇਰੇ ਵੀਰ ਪ੍ਰਮਾਤਮਾ ਦੀ ਕਿਰਪਾ ਨਾਲ ਮੈਨੂੰ ਲੱਗਦਾ ਸਾਰੇ ਹੀ ਕਾਂਗਰਸ ਨੂੰ ਵੀ, ਅਕਾਲੀ ਦਲ ਨੂੰ ਵੀ, ਅਕਾਲੀ ਦਲ ਨੂੰ ਬਹੁਤ ਜ਼ਿਆਦਾ ਖੋਰਾ ਇੱਥੋਂ ਲੱਗਾ ਹਲਕੇ 'ਚ।
ਕਾਂਗਰਸ ਪਾਰਟੀ ਦੇ ਇੱਥੋਂ ਅ, ਸਤਾਰਾਂ ਦੇ ਉਮੀਦਵਾਰ ਕਹਿੰਦੇ ਨੇ ਕਿ ਮੈਨੂੰ ਟਿਕਟ ਲੇਟ ਮਿਲੀ ਸੀ, ਨਹੀਂ ਤਾਂ ਮੈਂ ਜਿੱਤ ਜਾਣਾ ਸੀ। ਹੁਣ ਮੈਨੂੰ ਢਾਈ ਸਾਲ ਪਹਿਲਾਂ ਬਾਜਵਾ ਸਾਹਿਬ ਨੇ ਕਹਿਤਾ ਵੀ ਟਿਕਟ ਦੇ ਦਿਆਂਗੇ, ਕਹਿੰਦੇ ਮੈਂ ਲੱਖ ਦੀ ਲੀਡ ਲੈਣੀ। ਕਿਵੇਂ ਵੇਖਦੇ ਹੋ?
ਇਹ ਨਾ ਵੀਰੇ ਜਦੋਂ ਉਹ ਸਮਾਂ ਆਊ ਨਾ, ਉਦੋਂ ਕਾਂਗਰਸ ਵਾਲੇ ਲੀਡਰ ਨਾਲ ਵੇਖਾਂਗੇ।
ਜੀ।
ਪਹਿਲਾਂ ਅੱਜ ਦੀ ਗੱਲ ਕਰੀਏ, ਪਹਿਲਾਂ ਇੱਥੇ ਲੀਡ ਅੱਜ ਲੈ ਕੇ ਵਿਖਾਉਣ, ਫਿਰ ਬਾਕੀ ਗੱਲ ਬਾਅਦ ਚ ਕਰਾਂਗੇ।
ਚੌਵੀ ਦੇ ਕਿਸ ਤਰੀਕੇ ਦੀ ਲੀਡ ਤੇ ਕਿਸ ਤਰੀਕੇ ਦੇ ਨਤੀਜੇ ਵੇਖਦੇ ਹੋ?
ਚਲੋ ਬਹੁਤ ਵੱਡੀ ਜਿੱਤ ਹੋਊਗੀ ਵੀਰੇ, ਤੋਂ ਖੇਮ ਕਰਨ ਲੱਗੇ।
ਤਜਰਬਾ ਕੀ ਕਹਿੰਦਾ?
ਮੇਰਾ ਤਜਰਬਾ ਕਹਿੰਦਾ ਲਾਲਜੀਤ ਸਿੰਘ ਭੁੱਲਰ ਜਿੱਤਣਗੇ ਬਹੁਤ ਵੱਡੀ ਗਿਣਤੀ 'ਚ।
ਨਵੀਂ ਲਹਿਰ ਜਿਹੜੀ ਹੈ ਉਸ ਦੇ ਬਾਰੇ?
ਨਵੀਂ ਲਹਿਰ ਹੁਣ ਬਹਿ ਚੱਲੀ ਵੀਰੇ, ਠਾਹ ਨੂੰ ਬਹਿੰਦੀ ਆਉਂਦੀ ਹੈ।
ਠੀਕ ਹੈ।
ਅੱਜ ਕੱਲ ਤੱਕ ਬਹਿ ਜੂਗੀ ਜਿਹੜੀ ਰਹਿੰਦੀ ਹੁੰਦੀ।
ਧੰਨਵਾਦ।